ਲਗਾਤਾਰ ਤੁਹਾਨੂੰ ਰਾਜਵੀਰ ਜਵੰਦਾ ਦੇ ਪਿੰਡ ਤੋਂ ਖਬਰਾਂ ਦਿਖਾ ਰਹੇ ਹਾਂ। ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ, ਇਹ ਗੱਲ ਮੰਨਣ ਨੂੰ ਦਿਲ ਨਹੀਂ ਕਰਦਾ, ਪਰ ਮੰਨਣੀ ਪੈਣੀ ਹੈ। ਹਰਜੀਤ ਵੀਰ, ਅਸੀਂ ਜਦੋਂ ਹਸਪਤਾਲ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਮਿਲੇ ਤਾਂ ਬਹੁਤ ਉਮੀਦਾਂ ਆਸਾਂ ਮਨ ਦੇ ਵਿੱਚ ਸੀ। ਮੇਰੇ ਹਰਜੀਤ ਬਾਈ ਦੇ ਬਾਈ ਦੇ ਮਾਮੇ ਦਾ ਬੇਟਾ ਤੇ ਭੂਆ ਦਾ ਬੇਟਾ, ਤੇ ਸਭ ਦੇ ਮਨ ਦੇ ਵਿੱਚ ਹੀ ਆਸਾਂ ਸੀਗੀਆਂ ਕਿ ਰਾਜਵੀਰ ਠੀਕ ਹੋਵੇਗਾ, ਪਰ ਖਬਰ ਸੱਚ ਨਾ ਹੋ ਸਕੀ। ਤਾਂ ਬਾਈ ਸੱਥਰ ਤੇ ਬੈਠੇ ਆ ਰਾਜਵੀਰ ਦੇ, ਮੈਨੂੰ ਲੱਗਦੀ ਐਦੂੰ ਵੱਡਾ ਘਾਟਾ ਗਾਇਕੀ ਲਈ, ਪਰਿਵਾਰ ਲਈ, ਕਿਸੇ ਲਈ
ਬਾਈ ਪੂਰਾ ਹੀ ਨਹੀਂ ਹੋ ਸਕਦਾ। ਮੈਂ ਅੱਜ ਸੁਬਾਹ ਮੈਂ ਜੀਵਨ ਨਾਲ ਗੱਲ ਕੀਤੀ, ਮੈਂ ਕਿਹਾ ਜੀਵਨ ਆਪਾਂ ਕੱਲ੍ਹ ਗੱਲ ਕੀਤੀ, ਮੈਂ ਕਿਹਾ ਚੱਲੀਏ ਆਪਾਂ ਪਤਾ ਲੈ ਕੇ ਆਈਏ ਵੀਰ ਦਾ। ਮੈਂ ਕਿਹਾ ਕੱਲ੍ਹ ਨੂੰ ਗੁਰੂ ਰਾਮਦਾਸ ਦਾ ਗੁਰਪੁਰਬ ਆ, ਮੈਂ ਅਰਦਾਸ ਕਰਾਉਣੀ ਆ ਉੱਥੇ। ਮੈਂ ਕਿਹਾ ਚੱਲ ਉੱਥੇ ਅਰਦਾਸ ਕਰਾ ਕੇ ਫਿਰ ਮੈਂ ਬਾਬਾ ਬੁੱਢਾ ਜੀ ਆਊਂਗਾ। ਤੇ ਉੱਥੇ ਅਰਦਾਸ ਕਰਾ ਕੇ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕੀਤੀ, ਪਰ ਰੱਬ ਬੜਾ ਧੱਕਾ ਕਰ ਗਿਆ, ਸੁਣੀ ਨਹੀਂ ਵਾਹਿਗੁਰੂ ਨੇ, ਪਤਾ ਨਹੀਂ ਕਿਹੜੇ ਰੰਗਾਂ 'ਚ ਰਾਜੀ ਸੀ। ਬਸ ਉੱਥੋਂ ਦਰਬਾਰ ਸਾਹਿਬ ਤੋਂ ਅਰਦਾਸ ਕਰਾ ਕੇ ਅਸੀਂ ਬਾਹਰ ਹੀ ਨਿਕਲੇ ਸੀ ਅਜੇ, ਤੇ ਫੋਨ ਖੋਲ੍ਹਿਆ ਤੇ ਪਤਾ ਲੱਗਿਆ ਵੀ ਆਹ ਗੱਲ ਹੋ ਗਈ।
ਜਦੋਂ ਮੈਨੂੰ ਲੱਗਦੀ ਹੈ ਤੋਂ ਸੀ ਹੋਇਆ ਤਾਂ ਦਿਲ ਦੇ ਵਿੱਚੋਂ ਵੀ ਇੱਕ ਚੀਸਾਂ ਝਰਨਾਹਟ ਜਿਹਨੂੰ ਕਹਿ ਸਕਦੇ।
ਬਈ ਹੀਰਾ ਬੰਦਾ ਜਿਹਨੂੰ ਕਹਿੰਦੇ ਨਾ ਵੀ ਹੀਰਾ, ਕਦੋਂ ਵੀ ਫੋਨ ਕਰਨਾ ਉਹਦੇ ਵਰਗਾ ਇਨਸਾਨ ਬਹੁਤ ਮੁਸ਼ਕਲ ਆ ਬਾਈ। ਕੋਈ ਕੰਟਰੋਵਰਸੀ 'ਚ ਨਹੀਂ ਆਉਂਦਾ ਸੀ, ਕੋਈ ਫੁਕਰਪੁਣਾ ਨਹੀਂ, ਗੱਡ ਕੇ ਗਾਉਂਦਾ ਸੀ ਤੇ ਪਿਆਰ ਬਹੁਤ ਲੈਂਦਾ ਸੀ।
ਮੈਨੂੰ ਲੱਗਦੀ ਬਾਈ ਜੇ ਗੱਲ ਕਰੀਏ ਤਾਂ ਹਜੇ ਸਿੱਧੂ ਮੂਸੇਵਾਲੇ ਦੀਆਂ ਵਾਲੇ ਅੱਥਰੂ ਹੀ ਸਾਡੀਆਂ ਅੱਖਾਂ ਚੋਂ ਨਹੀਂ ਮੁੱਕੇ, ਭੱਲਾ ਸਾਹਿਬ ਹੋਰ ਕਲਾਕਾਰਾਂ ਦੇ, ਤੇ ਇਹ ਰੱਬ ਦਾ ਹੋਰ ਚੌਥਾ ਹੱਲਾ ਕਹਿ ਸਕਦੇ ਹਾਂ, ਧੱਕਾ ਕਹਿ ਸਕਦੇ ਹਾਂ।
ਬਹੁਤ ਰੱਬ ਦਾ ਬਹੁਤ ਧੱਕਾ, ਜਿਹੜੇ ਏਡੇ ਏਡੇ ਫਨਕਾਰ ਜਾ ਰਹੇ ਆ, ਇਹ ਤੋਂ ਇਹ ਤੋਂ ਵੱਡਾ ਮੈਂ ਸਮਝਦਾ ਵੀ ਕੋਈ ਧੱਕਾ ਨਹੀਂ ਹੋ ਸਕਦਾ, ਵੀ ਰੱਬ ਨੂੰ ਚਾਹੀਦਾ ਨਹੀਂ ਇਹ ਇੱਕ ਇੱਕ ਕਰਨਾ ਚਾਹੀਦਾ ਨਹੀਂ ਰੱਬ ਨੂੰ।
ਬਾਈ ਬਿਲਕੁਲ, ਮੈਂ ਥੋੜ੍ਹਾ
ਬਹੁਤ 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 ਮਾੜਾ ਮਾੜਾ ਕਰ ਰਿਹਾ ਰੱਬ ਜੋ ਜੋ ਕਰ ਰਿਹਾ, ਕਿਉਂਕਿ ਭੱਲਾ ਸਾਹਿਬ ਲਾ ਲਓ ਪਹਿਲਾਂ ਸਿੱਧੂ ਮੂਸੇ ਵਾਲਾ ਬਹੁਤ, ਕਿਉਂਕਿ ਇਹ ਵੀਰ ਦਾ ਤਾਂ ਮੈਂ ਅਸੀਂ ਸਾਰਾ ਪਰਿਵਾਰ ਇੱਕ ਤਾਂ ਊਂ ਨਜ਼ਦੀਕੀ ਆ, ਤੇ ਇੱਕ ਜਦੋਂ ਕਾਲ ਕਰਨੀ ਉਦੋਂ ਕਹਿਣਾ ਯਾਰ ਹਰਜੀਤ ਆ ਜਾ, ਤੂੰ ਇੱਥੇ ਹੀ ਬੈਠਾ ਰਹਿਣਾ ਮੋਗੇ, ਆ ਜਾ ਕਰ, ਇੱਧਰ ਨੂੰ ਨਿਕਲਿਆ ਕਰ, ਮਿਲ ਜਾਇਆ ਕਰ ਮਾੜਾ ਮੋਟਾ ਆ ਕੇ। ਤੇ ਬਸ ਬਹੁਤ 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 ਔਖਾ ਵੀਰੇ।
ਪਰ ਬਾਈ ਆਖ ਆਖ ਆਖਰੀ ਆਖਰੀ ਗੱਲ ਹੈ ਵੀ ਉਹ ਜਦੋਂ ਮੇਰੇ ਵੀ ਦਿਮਾਗ 'ਚ, ਸਭ ਦੇ ਦਿਮਾਗ ਦੇ ਵਿੱਚ ਉਹ ਮਾਂ ਦਾ ਖਿਆਲ ਆਉਂਦਾ, ਉਹ ਘਰ ਵਾਲੀ ਦਾ ਖਿਆਲ, ਉਹ ਨਿੱਕੇ ਜਵਾਕਾਂ ਦਾ,
ਉਹ ਤਾਂ ਬਾਈ ਪੁੱਛਣਾ, ਛੋਟੇ ਛੋਟੇ ਬੱਚੇ ਆ, ਜਿਹੇ ਜਿਹੇ ਆਪਦੇ ਹੁੰਦੇ ਆ ਉਹੋ ਜਿਹੇ ਸਾਡੇ ਭਰਾ ਦੇ ਸੀਗੇ, ਜਿਹੇ ਜਿਹੇ ਉਹਦੇ ਆ ਉਹੋ ਜਿਹੇ ਸਾਡੇ ਆ।
ਕਿਉਂਕਿ ਉਹਨਾਂ
ਪਰ ਨਹੀਂ, ਬਹੁਤ ਰੱਬ ਨੇ ਨਾ ਇੰਨਾ ਧੱਕਾ ਕੀਤਾ,
ਨਹੀਂ ਨਹੀਂ ਬਾਈ,
ਬਹੁਤ ਬਹੁਤ ਵੱਡਾ ਦੁ- ਦੁੱਖ ਲੱਗਿਆ ਇਸ ਗੱਲ ਦਾ। ਮੈਂ ਸਮਝਦਾ ਵੀ ਅਰਦਾਸਾਂ ਕੀਤੀਆਂ ਲੋਕਾਂ ਨੇ, ਬਹੁਤ ਅਰਦਾਸਾਂ ਬੇਨਤੀਆਂ ਕੀਤੀਆਂ, ਪਰ ਰੱਬ ਨੇ ਪਤਾ ਨਹੀਂ ਕਿਉਂ ਨਹੀਂ ਸੁਣੀ ਯਾਰ।
ਬਿਲਕੁਲ ਬਾਈ, ਬਹੁਤ ਧੱਕਾ।
ਕਹਿੰਦੇ ਹੁੰਦੇ ਆ ਵੀ ਮੁਰਦਿਆਂ 'ਚ ਜਾਨ ਪਾ ਹੁੰਦਾ ਰੱਬ, ਪਰ ਇੱਥੇ ਆ ਕੇ ਅਸੀਂ ਹਾਰ ਗਏ ਸਾਰੇ ਜਣੇ ਯਾਰ। ਬਹੁਤ ਬਹੁਤ ਧੱਕਾ, ਬਹੁਤ ਵੱਡਾ ਧੱਕਾ ਹੋ ਗਿਆ, ਭੁੱਲਦਾ ਹੀ ਨਹੀਂ।
ਬਿਲਕੁਲ,
ਜਿਉਂ ਧੜਕੇ ਦਾ ਸੁਣਿਆ, ਸਾਨੂੰ ਤਾਂ ਮੋਗਾ ਹੀ ਬਹੁਤ ਦੂਰ ਹੋ ਗਿਆ ਆਉਣਾ ਦਰਬਾਰ ਸਾਹਿਬ ਤੋਂ। ਬਹੁਤ ਦੁ- ਬਹੁਤ ਦੁੱਖ ਵਾਲੀ ਗੱਲ ਹੋਈ ਆ ਭਰਾ ਦੀ।
ਕਿਉਂਕਿ ਜਿੱਦਾਂ ਆਪਾਂ ਉਹਦੇ ਮਿਲੇ ਆ ਫੋਟੋਜ਼ ਦੇ ਵਿੱਚ ਉਮੀਦ ਜਾਗਦੀ ਸੀਗੀ, ਤੁਸੀਂ ਵੀ ਅਸੀਂ ਸਾਰੇ
ਬਾਈ ਆਸ ਲੈ ਕੇ, ਆਸ ਆਸ ਦੇ ਸਿਰ ਤੇ ਬੰਦਾ ਜਿਉਂਦਾ ਵੀ, ਆਸ ਦੇ ਸਿਰ ਤੇ ਬੰਦਾ ਜਿਉਂਦਾ। ਕਿਉਂਕਿ ਮੇਰੀ ਵਾਈਫ ਵੀ ਕਹਿੰਦੀ, ਉਦਣ ਵੀ ਅਸੀਂ ਇਕੱਠੇ ਸੀਗੇ, ਕਹਿੰਦੀ ਕੋਈ ਨਹੀਂ ਦੋ ਚਾਰ ਦਿਨ ਆਪਣੀਆਂ ਆਪਣੀਆਂ ਕੱਲਿਆਂ ਦੀਆਂ ਦੁਆਵਾਂ ਨਹੀਂ, ਸਾਰੇ ਤੁਹਾਡੇ ਕਲਾਕਾਰਾਂ ਦੀਆਂ ਦੁਆਵਾਂ ਵਾਂ, ਸਾਰੇ ਦੁਨੀਆ ਦੀਆਂ ਦੁਆਵਾਂ, ਵਰਲਡ ਦੀਆਂ ਦੁਆਵਾਂ ਵੀ ਰੱਬ ਸੁਣੂਗਾ। ਤੇ ਮੈਨੂੰ ਵੀ ਇਹੀ ਸੀਗਾ ਵੀ ਰੱਬ ਨਹੀਂ, ਰੱਬ ਸੁਣੂਗਾ, ਸੁਣੂਗਾ ਰੱਬ। ਬੜਾ ਕੌਨਫੀਡੈਂਸ ਸੀ ਪਰਮਾਤਮਾ ਦੇ ਉੱਤੇ ਵੀ ਰੱਬ ਸੁਣੂਗਾ, ਪਰ ਜਿਹੜਾ ਧੱਕਾ ਕਰ ਗਿਆ ਨਾ ਰੱਬ, ਇਹ ਇਹ ਤਾਂ ਬਸ ਪੁੱਛਣਾ ਯਾਰ।
ਨਹੀਂ ਨਹੀਂ ਬਾਈ। ਤਾਂ ਹਰਜੀਤ ਬਾਈ, ਸਭ ਦੀਆਂ ਅੱਖਾਂ ਦੇ ਵਿੱਚ ਅੱਥਰੂ ਨੇ, ਸਭ ਦੀਆਂ ਅੱਖਾਂ ਗਿੱਲੀਆਂ ਨੇ, ਇਹ ਸਦਾ ਹੀ ਗਿੱਲੀਆਂ ਰਹਿਣੀਆਂ, ਕਿਉਂਕਿ ਰਾਜਵੀਰ ਸਭ ਦੇ ਦਿਲ ਤੇ ਰਾਜ ਕਰਨ ਵਾਲਾ ਸੀਗਾ। ਉਹ ਐਸਾ ਵੀਰ ਸੀਗਾ ਜਿਸ ਨੇ ਸਭ ਦੇ ਦਿਲ ਤੇ ਰਾਜ ਕੀਤਾ। ਤਾਂ ਸਦਾ ਉਸ ਦਾ ਜਿਹੜਾ ਘਾਟਾ ਹੈ, ਤਾਂ ਉਹਦੀ ਲਾਸ਼ ਵੀ ਪਿੰਡ ਆਉਣੀ ਹੈ।